ਸਹੰਸਰ ਦਾਨ ਦੇ ਇੰਦਰ ਰੁਆਇਆ।
ਹਾਂ, ਮਹਾਰਾਜ ਜੀ ਕਹਿ ਰਹੇ ਨੇ, ਭਾਈ ਸ਼ਾਹੂਕਾਰ ਸੁਣਨਾ ਕਰ, ਕਿਹੜੇ ਕਿਹੜੇ ਮਨੁੱਖਾਂ ਨੂੰ ਜਿਹੜਾ ਰੋਣਾ ਪਿਆ। ਮਹਾਰਾਜ ਜੀ ਕਹਿਣ ਲੱਗੇ, ਸਹੰਸਰ ਦਾਨ ਦੇ ਇੰਦਰ ਰਵਾਇਆ। ਸਹੰਸਰ ਹੁੰਦਾ ਹਜ਼ਾਰ, ਗਿਣਤੀ ਦਾ ਇੱਥੇ ਵਾਚਕ ਹੈ ਸਹੰਸਰ। ਇੰਦਰ ਦੀ ਪਦਵੀ ਸਾਰੇ ਦੇਵਤਿਆਂ ਤੋਂ ਉੱਚੀ ਹੁੰਦੀ ਹੈ ਤੇ ਇੰਦਰ ਦੇਵਤਾ ਬਣਨ ਦੇ ਲਈ ਹਜ਼ਾਰਾਂ ਹੀ ਜਿਹੜੇ ਉਹ ਯੱਗ ਕਰਨੇ ਪੈਂਦੇ ਹਨ। ਉਹ ਹਜ਼ਾਰਾਂ ਯੱਗ ਜਿਹਦੇ ਸਫਲੇ ਹੋ ਜਾਣ, ਉਹ ਫਿਰ ਇੰਦਰ ਦੀ ਪਦਵੀ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸੇ ਪ੍ਰਕਾਰ ਕਹਿਣ ਲੱਗੇ ਕਿ ਇੰਦਰ ਦੇਵਤਾ ਹੋਇਆ, ਉਹਦੇ ਕੋਲੇ ਸੱਠ ਦੇ ਕਰੀਬ ਜਿਹੜੀਆਂ ਰਾਣੀਆਂ ਸੀ, ਪਰ ਮਨ ਜਿਹੜਾ ਸੀ ਸਿਮਰਨ ਬੰਦਗੀ ਕਰਕੇ ਸਤਿਗੁਰਾਂ ਨੇ ਕੇਵਲ ਗੁਰਸਿੱਖਾਂ ਨੂੰ ਹੀ ਇਸ ਚੀਜ਼ ਤੋਂ ਜਿਹੜਾ ਵਰਜ ਕਰਕੇ ਰੱਖਿਆ, ਰੋਕ ਕਰਕੇ ਰੱਖਿਆ ਕਿ ਜੇ ਕੋਈ ਸਿਮਰਨ ਬੰਦਗੀ ਅਭਿਆਸ ਕਰਦਾ ਹੋਵੇ ਗੁਰਸਿੱਖ, ਉਹ ਹੀ ਵਿਕਾਰਾਂ ਤੋਂ ਬਚ ਸਕਦਾ। ਤਾਂ ਇੱਕ ਗੌਤਮ ਰਿਖੀ ਸੀ, ਜਿਹੜੀ ਉਹਦੇ ਘਰ ਵਾਲੀ ਸੀ ਉਹਦਾ ਨਾਂ ਅਹੱਲਿਆ ਸੀ, ਸਰੂਪ ਦੀ ਬੜੀ ਸੁੰਦਰ ਸੀ। ਇੰਦਰ ਦੇਵਤਾ ਦਾ ਮਨ ਜਿਹੜਾ ਉਹਦੇ ਤੇ ਲੁਭਾਇਮਾਨ ਹੋ ਗਿਆ ਤੇ ਕਿਵੇਂ ਨਾ ਕਿਵੇਂ ਕਾਰਜ ਕਰਕੇ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਗਿਆ ਕੋਈ ਕਰਮ ਕਰਨ ਦੇ ਲਈ। ਜਿਸ ਵਕਤ ਇਹ ਜਿਹੜਾ ਗੌਤਮ ਰਿਖੀ ਸੀ, ਇਹ ਅੰਮ੍ਰਿਤ ਵੇਲੇ ਉੱਠ ਕਰਕੇ ਇਹ ਨਦੀ ਦੇ ਉੱਤੇ ਇਸ਼ਨਾਨ ਕਰਨ ਦੇ ਲਈ ਜਾਇਆ ਕਰਦਾ। ਜਿਸ ਵਕਤ ਕੁੱਕੜ ਬਾਂਗ ਦਿੰਦਾ ਸੀ, ਉਹਦੀ ਬਾਂਗ ਸੁਣ ਕੇ ਇਹ ਨਦੀ ਦੇ ਉੱਤੇ ਇਸ਼ਨਾਨ ਕਰਨ ਦੇ ਲਈ ਜਾਇਆ ਕਰਦਾ ਸੀ। ਤੇ ਜਿਹੜਾ ਚੰਦਰਮਾ ਨੇ ਧੋਖੇ ਦੇ ਨਾਲ ਕੁੱਕੜ ਦਾ ਰੂਪ ਧਾਰਨ ਕਰਕੇ ਬਾਂਗ ਦੇ ਦਿੱਤੀ। ਰਿਸ਼ੀ ਜਿਹੜਾ ਸੀ ਅੱਧੀ ਰਾਤ ਨੂੰ ਚੱਲ ਪਿਆ ਨਦੀ ਦੇ ਉੱਤੇ ਇਸ਼ਨਾਨ ਕਰਨ ਦੇ ਲਈ। ਇੰਦਰ ਦੇਵਤਾ ਇਸ ਜਿਹੜਾ ਕਰਮ ਕਰਨ ਦੇ ਲਈ ਇਹਦੇ ਘਰ ਦੇ ਵਿੱਚ ਵੜ ਗਿਆ ਤੇ ਇੱਧਰ ਨਦੀ ਦੇ ਵਿੱਚ ਜਾ ਕਰਕੇ ਜਿਸ ਵਕਤ ਗੌਤਮ ਰਿਖੀ ਜਿਹੜਾ ਨਦੀ ਦੇ ਵਿੱਚ ਚੁੱਭੀ ਲਾਈ ਹੈ, ਉਸੇ ਵਕਤ ਨਦੀ ਦੇ ਵਿੱਚੋਂ ਇਹਨੂੰ ਆਵਾਜ਼ ਆਈ ਹੈ ਕਿ ਤੇਰੇ ਘਰ ਦੇ ਵਿੱਚ ਕੁਕਰਮ ਹੋ ਰਿਹਾ, ਤੂੰ ਆਪਣੇ ਘਰ ਦੀ ਜਾ ਕਰਕੇ ਰਖਵਾਲੀ ਕਰ। ਪੁੱਜਿਆ ਹੋਇਆ ਰਿਸ਼ੀ ਹੋਣ ਕਰਕੇ ਉਸੇ ਵਕਤ ਆਪਣੇ ਘਰ ਦੇ ਵਿੱਚ ਆਇਆ ਤੇ ਆਉਂਦੇ ਸਾਰ ਜਿਹੜੀ ਇਹਦੀ ਪੁੱਤਰੀ ਸੀ ਉਹਦਾ ਨਾਂ ਅੰਜਨੀ ਸੀ ਤੇ ਉਹ ਬਾਹਰ ਦਰਵਾਜ਼ੇ ਦੇ ਉੱਪਰ ਖੜ੍ਹੀ ਸੀ। ਇਹਨੇ ਆ ਕੇ ਆਪਣੀ ਪੁੱਤਰੀ ਨੂੰ ਪੁੱਛਿਆ ਕਿ ਅੰਦਰ ਕੌਣ ਹੈ, ਤੇ ਇਹਨੇ ਦੱਸਿਆ ਨਹੀਂ, ਪਰਦਾ ਪਾ ਦਿੱਤਾ। ਉਸੇ ਵਕਤ ਜਿਹੜਾ ਸੀ ਇਹਨੇ ਆਪਣੀ ਪੁੱਤਰੀ ਨੂੰ ਸਰਾਪ ਦੇ ਦਿੱਤਾ ਕਿ ਤੂੰ ਆਪਣੇ ਘਰ ਦੀ ਇੱਜ਼ਤ ਦੇ ਉੱਤੇ ਪਰਦੇ ਪਾਉਂਦੀ ਫਿਰਦੀ, ਆਪਣੇ ਘਰ ਦੀ ਇੱਜ਼ਤ ਲੁਟਾ ਦਿੱਤੀ ਹੈ ਤੇ ਤੂੰ ਕੁਆਰੀ ਹੁੰਦੀ ਇੱਕ ਬੱਚੇ ਨੂੰ ਜਿਹੜਾ ਜਨਮ ਦੇਵੇਂਗੀ। ਸੋ ਇਸ ਦੇ ਪੇਟ ਦੇ ਵਿੱਚੋਂ ਜਿਹੜਾ ਸੀ ਫਿਰ ਹਨੂੰਮਾਨ ਦਾ ਜਨਮ ਹੋਇਆ ਸੀ। ਉਹਨੂੰ ਜਿਹੜਾ ਇਹ ਪ੍ਰਸੰਗ ਅੱਗੇ ਆਵੇਗਾ। ਤੇ ਇਹ ਕੀ ਕੀ ਕੀਤਾ ਰਿਸ਼ੀ ਨੇ, ਗੌਤਮ ਰਿਸ਼ੀ ਨੇ ਉਸ ਤੋਂ ਬਾਅਦ ਇੰਦਰ ਦੇਵਤਾ ਨੂੰ ਸਰਾਪ ਦੇ ਦੇਣਾ ਕੀਤਾ ਕਿ ਤੂੰ ਇੰਨੀਆਂ ਰਾਣੀਆਂ ਹੋਣ ਦੇ ਬਾਵਜੂਦ ਵੀ ਤੇਰੀ ਜਿਹੜੀ ਕਾਮ ਦਸ਼ਾ ਮਰਦੀ ਨਹੀਂ, ਤੂੰ ਰਿਸ਼ੀਆਂ ਦੇ ਘਰ ਵੀ ਨਹੀਂ ਛੱਡਦਾ, ਤੇ ਜਾ ਤੇਰੇ ਸਾਰੇ ਸਰੀਰ ਦੇ ਉੱਤੇ ਹਜ਼ਾਰਾਂ ਭਾਗਾਂ ਦੇ ਨਿਸ਼ਾਨ ਬਣ ਜਾਣ, ਸਾਰੇ ਸਰੀਰ ਦੇ ਉੱਪਰ ਕੋਹੜ ਰੂਪੀ ਫੱਟ ਜਿਹੜੇ ਪੈ ਗਏ ਸਨ। ਇਸ ਪ੍ਰਕਾਰ ਉਸ ਵਕਤ ਸ਼ਰਮ ਦਾ ਮਾਰਾ ਜਿਹੜਾ ਰੋਂਦਾ ਫਿਰਦਾ ਸੀ, ਜਾ ਕਰਕੇ ਤੇ ਫਿਰ ਇੱਕ ਬਾਗ ਦੇ ਵਿੱਚ ਲੁਕ ਗਿਆ ਹੈ। ਉਹ ਦੇਵਤਿਆਂ ਦਾ ਗੁਰੂ ਬ੍ਰਹਸਪਤ ਸੀ। ਫਿਰ ਉਹਨੇ ਆਣ ਕਰਕੇ ਜਿਹੜਾ ਰਾਮ ਨਾਮ ਦਾ ਜਾਪ ਕਰਵਾ ਕਰਕੇ ਤੇ ਫਿਰ ਇਹਦੀ ਜਿਹੜੀ ਮੁਕਤੀ ਕੀਤੀ ਸੀ, ਫਿਰ ਉਹ ਹਜ਼ਾਰਾਂ ਭਾਗਾਂ ਦੇ ਨਿਸ਼ਾਨ ਜਿਹੜੇ ਹਜ਼ਾਰਾਂ ਅੱਖਾਂ ਬਣ ਗਏ ਸਨ। ਇਸ ਪ੍ਰਕਾਰ ਮਹਾਰਾਜ ਜੀ ਉਦਾਹਰਨਾਂ ਦੇਣ ਲੱਗੇ। ਮਹਾਰਾਜ ਕਹਿਣ ਲੱਗੇ, ਸਹੰਸਰ ਦਾਨ ਦੇ ਇੰਦਰ ਰਵਾਇਆ। ਭਾਈ ਇਸ ਪ੍ਰਕਾਰ ਕੀਤੇ ਹੋਏ ਕਰਮਾਂ ਦੇ ਅਨੁਸਾਰ ਇੰਦਰ ਵਰਗੇ ਦੇਵਤਿਆਂ ਨੂੰ ਵੀ ਰੋਣਾ ਪੈਂਦਾ ਹੈ, ਤੂੰ ਇਕੱਲਾ ਦੁਖੀ ਨਹੀਂ। ਸ਼ਾਹੂਕਾਰ ਨੂੰ ਮਹਾਰਾਜ ਜੀ ਸਮਝਾ ਰਹੇ ਹਨ।
ਫਿਰ ਜਿਹੜੀ ਗੌਤਮ ਰਿਖੀ ਦੀ ਪੁੱਤਰੀ ਅੰਜਨੀ ਸੀ, ਉਹਨੇ ਕੀ ਕੀਤਾ? ਉਹ ਜਾ ਕਰਕੇ ਪਿਤਾ ਨੇ ਸਰਾਪ ਦੇ ਦਿੱਤਾ ਤੇ ਪਿਤਾ ਦੇ ਸਰਾਪ ਤੋਂ ਦੁੱਖ ਭੋਗਦੀ ਹੋਈ ਤੇ ਜਾ ਕਰਕੇ ਨਦੀ ਦੇ ਕਿਨਾਰੇ ਤੇ ਬੈਠ ਗਈ। ਉੱਥੇ ਜਿਹੜਾ ਨਾਰਦ ਮੁਨੀ ਸੀ ਉਹ ਆ ਗਿਆ। ਆ ਕੇ ਉਹਨੂੰ ਕਹਿਣ ਲੱਗਾ ਕਿ ਕੀ ਗੱਲ, ਤੂੰ ਦੁਖੀ ਬੜੀ ਹੈ? ਕਹਿਣ ਲੱਗੀ, ਇਸ ਤਰ੍ਹਾਂ ਮੇਰੇ ਪਿਤਾ ਨੇ ਸਰਾਪ ਦੇ ਦਿੱਤਾ ਮੇਰੀ ਗਲਤੀ ਕਰਕੇ। ਕਹਿਣ ਲੱਗਾ, ਤੈਨੂੰ ਮੈਂ ਗੁਰਮੰਤਰ ਦਿੰਦਾ ਆ ਤੇ ਤੂੰ ਉਸ ਮੰਤਰ ਦੇ ਨਾਲ ਜਿਹੜੀ ਤੇਰੀ ਮੁਕਤੀ ਹੋਵੇਗੀ। ਜਿਸ ਵਕਤ ਇਹਨੂੰ ਮੁਕਤੀ ਦੇਣ ਲੱਗਾ ਤੇ ਉਸੇ ਵਕਤ ਤੇਰੇ ਕੰਨ ਦੇ ਵਿੱਚ ਫੂਕ ਮਾਰ ਦਿੱਤੀ ਤੇ ਸ਼ਿਵ ਭਗਵਾਨ ਦਾ ਜਿਹੜਾ ਅੰਸ਼ ਸੀ ਤੇ ਉਹ ਜਾ ਕਰਕੇ ਇਹਦੇ ਪੇਟ ਦੇ ਵਿੱਚ ਟਿਕੀ, ਜਿਸ ਤੋਂ ਇਹਨੇ ਕੁਆਰੀ ਨੂੰ ਬੱਚਾ ਜਿਹੜਾ ਪੈਦਾ ਹੋਇਆ, ਜਿਹਦਾ ਨਾਂ ਹਨੂਮਾਨ ਰੱਖਿਆ। ਹਵਾ ਫੂਕ ਮਾਰਨ ਦੇ ਨਾਲ ਇਹਦੇ ਕੰਨ ਦੇ ਵਿੱਚ, ਤੇ ਉਹ ਪਵਨ ਪੁੱਤਰ ਉਹਨੂੰ ਇਸੇ ਕਰਕੇ ਕਿਹਾ ਜਾਂਦਾ ਪਵਨ ਪੁੱਤਰ ਹਨੂਮਾਨ, ਕਿਉਂਕਿ ਜਿਹੜਾ ਹਵਾ ਦੇ ਨਾਲ ਹੀ ਉਹਦਾ ਜਿਹੜਾ ਪੈਦਾਇਸ਼ ਹੋ ਗਈ ਸੀ ਹਨੂਮਾਨ ਦੀ। ਇਸ ਪ੍ਰਕਾਰ ਜਿਹੜੀ ਗੌਤਮ ਰਿਖੀ ਦੀ ਇਸਤਰੀ ਸੀ ਉਹ ਪੱਥਰ ਦੀ ਸੈੱਲ ਬਣ ਗਈ ਸੀ ਤੇ ਗੌਤਮ ਰਿਖੀ ਦੇ ਸਰਾਪ ਦੇ ਨਾਲ ਉਹ ਪੱਥਰ ਦੀ ਸੈੱਲ ਬਣੀ। ਉਹਨੇ ਬੇਨਤੀ ਕੀਤੀ ਕਿ ਮੈਨੂੰ ਪੱਥਰ ਦੀ ਸੈੱਲ ਤਾਂ ਬਣਾ ਦਿੱਤਾ, ਹੁਣ ਮੈਨੂੰ ਮੁਕਤੀ ਦੱਸੋ ਕਦੋਂ ਦਿਓਗੇ? ਕਹਿਣ ਲੱਗਾ ਕਿ ਤ੍ਰੇਤੇ ਯੁੱਗ ਦੇ ਵਿੱਚ ਜਾ ਕੇ ਤੇਰੀ ਮੁਕਤੀ ਹੋਵੇਗੀ। ਹੁਣ ਸਤਯੁੱਗ ਦੇ ਵਿੱਚ ਸਰਾਪ ਦਿੱਤਾ ਸੀ ਤੇ ਤ੍ਰੇਤੇ ਯੁੱਗ ਦੇ ਵਿੱਚ ਜਾ ਕੇ ਮੁਕਤੀ ਹੋਣੀ ਸੀ। ਇੰਨਾ ਲਮੇਰਾ ਸਮਾਂ ਸਜ਼ਾ ਭੋਗਣ ਤੋਂ ਡਰਦੀ ਨੇ ਇਹਨੇ ਬੇਨਤੀ ਕੀਤੀ ਕਿ ਮੇਰੀ ਮੁਕਤੀ ਕੋਈ ਜਲਦੀ ਕਰ ਦਿਓ। ਰਿਸ਼ੀਆਂ ਦੇ ਵਿੱਚ ਇੰਨਾ ਤਪ ਸੀ, ਇੰਨੀ ਸ਼ਕਤੀ ਸੀ ਕਿ ਇਹਨੇ ਯੁੱਗ ਦਾ ਯੁੱਗ ਪਲਟਾ ਕੇ ਰੱਖ ਦਿੱਤਾ। ਸਤਯੁੱਗ ਤੋਂ ਬਾਅਦ ਦੁਆਪਰ ਆਉਣਾ ਸੀ, ਫਿਰ ਤ੍ਰੇਤਾ ਯੁੱਗ ਆਉਣਾ ਸੀ, ਪਰ ਇਸ ਰਿਸ਼ੀ ਦੇ ਬਚਨ ਕਰਕੇ ਪਹਿਲਾਂ ਤ੍ਰੇਤਾ ਯੁੱਗ ਆਇਆ ਤੇ ਫਿਰ ਦੁਆਪਰ ਯੁੱਗ ਆਇਆ। ਇਸ ਪ੍ਰਕਾਰ ਇਹ ਰਿਸ਼ੀ ਨੇ ਜਿਹੜਾ ਯੁੱਗ ਪਲਟਣ ਦੇ ਜਿਹੜਾ ਬਾਲੇ ਦੇ ਅੰਦਰ ਸੀ। ਇਸੇ ਪ੍ਰਕਾਰ ਇਹ ਪ੍ਰਸੰਗ ਜਿਹੜਾ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਕਿ ਭਾਈ ਆਪਣੇ ਕਰਮਾਂ ਦੇ ਅਨੁਸਾਰ ਜਿਹੜਾ ਰਿਸ਼ੀਆਂ ਮੁਨੀਆਂ ਨੂੰ ਵੀ ਰੋਣਾ ਪੈਂਦਾ ਹੈ।